ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ। ਨਿਊ ਨਿਊ ਸਟਾਕ ਹੈਗਾ ਸਾਰਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ, ਮੈਂ ਕਾਟਨ ਕੋਟੇ ਦੇ ਉੱਪਰ ਵਰਕ ਕਰਵਾਇਆ ਹੋਇਆ ਹੈਗਾ। ਜੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਸਿਰਫ ਇਹ ਸੂਟ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਹੀ ਨੇਗੀਆਂ। ਲਓ ਜੀ, ਇਦਾਂ ਇਹ ਸੂਟ ਬਣਿਆ ਹੋਇਆ ਹੈਗਾ ਤੇ ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ। ਬਾਜੂ ਤੇ ਇਦਾਂ ਵਰਕ ਹੋਇਆ ਹੋਇਆ ਹੈਗਾ ਇਹਦੇ ਇਸ ਤਰ੍ਹਾਂ। ਦੇਖੋ ਜੀ, ਪ੍ਰਾਈਸ ਹੈ ਜਿਹੜਾ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿਸ ਤਰ੍ਹਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਜਿਹੜਾ ਮੇਰੇ ਫਰੋਜੀ ਸੂਟ ਵੀਅਰ ਕੀਤਾ ਹੋਇਆ ਸੀਗਾ, ਕਾਫੀ ਭੈਣਾਂ ਆਰਡਰ ਦੇ ਚੁੱਕੀਆਂ ਨੇਗੀਆਂ ਤੇ ਜਿਹੜੀਆਂ ਭੈਣਾਂ ਰਹਿੰਦੀਆਂ ਨੇ, ਤੁਸੀਂ ਵੀ ਆਪਣਾ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਦੇ ਸਕਦੇ ਹੋਗੇ। ਬਹੁਤ ਸਾਰੀਆਂ ਭੈਣਾਂ ਨੇ ਸੇਮ ਸੂਟ ਸੇਮ ਕਲਰ ਤੇ ਹੀ ਰੈਡੀ ਕਰਵਾਇਆ ਹੈਗਾ। ਤੇ ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ। ਲਓ ਜੀ, ਪਹਿਲਾ ਸੂਟ ਹੈ ਜੀ ਜਾਰਜਟ ਦਾ ਸੂਟ ਹੈਗਾ, ਪਿਓਰ ਜਾਰਜਟ ਹੈਗੀ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਜਾਰਜਟ ਦੇ ਸੂਟ ਚਾਹੀਦੇ ਨੇਗੇ ਤੇ ਪਿਓਰ ਜਾਰਜਟ ਹੈਗੀ, ਤੁਸੀਂ ਤੁਹਾਨੂੰ ਸਟੱਫ ਤੋਂ ਹੀ ਪਤਾ ਲੱਗ ਜਾਊਗਾ। ਤੇ ਨਾਲ ਆਪਾਂ ਮੋਡਾਲ ਦੀਆਂ ਸਲਵਾਰਾਂ ਰੱਖੀਆਂ ਨੇਗੀਆਂ। ਦੇਖੋ, ਇਹ ਰਹੇਗਾ ਜੀ ਇਸ ਤਰ੍ਹਾਂ ਇਹਦੀ ਸ਼ਰਟ ਹੈਗੀ। ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਇਹਦੇ ਵਿੱਚ ਥੋੜਾ ਜਿਹਾ ਡਲ ਆ ਰਿਹਾ, ਪਰ ਇਸ ਤੋਂ ਥੋੜਾ ਜਿਹਾ ਲਾਈਟ ਹੈਗਾ ਕਲਰ। ਲਓ ਜੀ, ਇਸ ਤਰ੍ਹਾਂ ਇਹ ਸੂਟ ਇੱਥੇ ਸਹੀ ਹੈ। ਇਸ ਤਰ੍ਹਾਂ ਇਹ ਇਹ ਵਾਲੀ ਇਹਦੀ ਸ਼ਰਟ ਹੈਗੀ ਤੇ ਨਾਲ ਰਹੇਗੀ ਪਲੇਨ ਸਲਵਾਰ ਰਹੇਗੀ ਇਹਦੇ ਨਾਲ ਇਹ ਵਾਲੀ। ਤੁਸੀਂ ਸਲਵਾਰ ਤੇ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਸੂਟ ਤੇ ਕੱਟ ਵਰਕ ਜਾਂ ਵਰਕ ਵਗੈਰਾ, ਜਿੱਦਾਂ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਦੋ ਹਜ਼ਾਰ ਤੇ ਐਕਸਟਰਾ ਸ਼ਿਪਿੰਗ ਰਹੇਗੀ, ਸ਼ਿਪਿੰਗ ਦੇ ਚਾਰजेस ਐਕਸਟਰਾ ਨੇਗੇ ਇਹਦੇ। ਤੇ ਦੋ ਹਜ਼ਾਰ ਸੂਟ ਦਾ ਪ੍ਰਾਈਸ ਹੈਗਾ। ਲਓ ਜੀ, ਕਲੈਕਸ਼ਨ ਹੈ ਜਿਹੜੀ ਟੀਸਟਾ ਦੀ ਹੈਗੀ, ਟੀਸਟਾ ਦੇ ਰਹਿਣਗੇ ਇਹ ਵਾਲੇ ਸੂਟ ਵੀ। ਪਹਿਲਾ ਸੂਟ ਇਹ ਸੀਗਾ ਅੱਜ ਵਾਲਾ ਤੇ ਇਹਦੇ ਵਿੱਚ ਦੂਜਾ ਕਲਰ ਇਹ ਵਾਲਾ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਦੋਨੋਂ ਹੀ ਸੋਹਣੇ ਨੇ। ਦੋ ਹੀ ਕਲਰ ਬਣ ਕੇ ਆਏ ਸੀਗੇ ਪ੍ਰਿੰਟ ਦੇ ਵਿੱਚ, ਤੀਜਾ ਕੋਈ ਕਲਰ ਨਹੀਂ ਆਇਆ ਹੈਗਾ। ਕਲਰ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਨਾ ਬਾਹਲੇ ਡਲ ਨੇ ਨਾ ਬਾਹਲੇ ਡਾਰਕ ਨੇਗੇ ਸੂਟ, ਇਸ ਤਰ੍ਹਾਂ ਇਹ ਬਣੇ ਹੋਏ ਨੇਗੇ।
ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਦੇਖੋ, ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਰਹੇਗੀ ਪਲੇਨ ਬਾਟਮ ਹੈਗੀ ਇਹਦੇ ਇਸ ਤਰ੍ਹਾਂ। ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਮੈਨੂੰ WhatsApp ਤੇ ਭੇਜ ਦਿਓ ਤੇ ਆਪਣਾ ਸੂਟ ਆ ਜਿਹੜਾ ਰਖਵਾ ਲਿਓ। ਪ੍ਰਾਈਸ ਹੈਗਾ ਗਾ ਦੋ ਹਜ਼ਾਰ ਪਲੱਸ ਸ਼ਿਪਿੰਗ। ਇਹ ਵਾਲੇ ਵੀ ਜਿਹੜਾ ਹੈਗਾ ਨਿਊ ਸੂਟ ਆਏ ਨੇਗੇ ਸਾਰੇ, ਇਹਦੇ ਵਿੱਚ ਨਾ ਵਿੱਚ ਬੂਟੀਆਂ ਨੇਗੀਆਂ ਸੂਟ ਦੇ। ਬਾਟਮ ਇਹਦੀ ਆਪਾਂ ਡਾਈ ਕਰਵਾਵਾਂਗੇ ਕਰਵਾਵਾਂਗੇ ਡਾਈ ਨਹੀਂ ਕਰਵਾਈਆਂ ਹੈਗੀਆਂ ਹਜੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸ਼ੇਡ ਹੈ, ਇਹਦੇ ਵਿੱਚ ਬੂਟੀਆਂ ਨੇਗੀਆਂ, ਟਿਮਕਣੇ ਜੇ ਤੁਹਾਨੂੰ ਦਿਖਦੇ ਹੋਣੇ ਵੀਡੀਓ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਬਾਟਮ ਡਾਈ ਕਰਵਾ ਕੇ ਇਹ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ ਸੂਟ ਪਊਗਾ ਬਾਟਮ ਲਗਾ ਕੇ ਨਾਲ। ਇਹ ਵੀ ਟੀਸਟਾ ਦੇ ਨੇਗੇ। ਲਓ ਜੀ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਸਿਲਕ ਦੇ ਵਿੱਚ ਹੈਗਾ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਤੇ ਦੂਜਾ ਕਲਰ ਇਹ ਵਾਲਾ ਹੈਗਾ। ਨਾਲ ਇਹਦੇ ਰਹਿਣਗੇ ਜਿਹੜੇ ਬਾਟਮ ਦਾ ਸਟੱਫ ਰਹੂਗਾ ਉਹ ਕਰੇਪ ਦਾ ਰਹੂਗਾ। ਕਲਰ ਇਹਦੇ ਤਿੰਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦੇ ਵਿੱਚ ਨਾ ਸਾਰੇ ਸ਼ਰਟ ਦੇ ਵਿੱਚ ਬੂਟੀਆਂ ਜਿਹੀਆਂ ਨੇ, ਟਿਮਕਣੇ ਜਿਹੇ ਨੇਗੇ, ਫਲਾਰ ਬਣੇ ਹੋਏ ਨੇ ਸੂਟ 'ਚ। ਦੇਖੋ ਤੁਸੀਂ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਸੂਟ ਦਾ। ਤੇ ਨਾਲ ਜਿਹੜੀ ਮਤਲਬ ਸਲਵਾਰ ਲਗਾਵਾਂਗੇ ਆਪਾਂ, ਕੰਟਰਾਸਟ ਨਹੀਂ ਲਗਾਉਂਦੇ, ਜਿੱਦਾਂ ਕਿ ਸ਼ਰਟ ਦਾ ਬੇਸ ਹੈਗਾ ਉਹ ਲਗਾਵਾਂਗੇ ਆਪਾਂ। ਤੇ ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਤੀਜਾ ਕਲਰ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਿੰਟ ਵੀ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਥੋੜਾ ਜਿਹਾ ਵੀਡੀਓ 'ਚ ਕਲਰ ਹੈ ਜਿਹੜਾ ਡਲ ਆ ਰਿਹਾ ਹੈਗਾ, ਪਰ ਇਸ ਤੋਂ ਡਾਰਕ ਹੈਗਾ, ਇੰਨਾ ਕਲਰ ਇਹ ਡਲ ਨਹੀਂ ਹੈਗਾ, ਡਾਰਕ ਸ਼ੇਡ ਹੈਗਾ। ਤੇ ਨਾਲ ਰਹੇਗੀ ਕਰੇਪ ਦੀ ਬਾਟਮ। ਪ੍ਰਾਈਸ ਰਹੇਗਾ ਤਿੰਨ ਹਜ਼ਾਰ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ ਇਹਦੀ। ਅਗਲੇ ਸੂਟ ਨੇਗੇ ਜਾਰਜਟ ਦੇ ਉੱਪਰ ਵਰਕ ਹੋਇਆ ਹੋਇਆਗਾ, ਫੁੱਲ ਪਿਓਰ ਜਾਰਜਟ ਹੈਗੀ। ਤੁਸੀਂ ਸਟੱਫ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਪਲੱਸ ਦੁਪੱਟਾ ਸੂਟ ਨੇਗੇ ਇਹ ਵਾਲੇ, ਤੇ ਪਲੱਸ ਤੁਹਾਨੂੰ ਲਾਈਨਿੰਗ ਵੀ ਮਿਲੂਗੀ, ਫ੍ਰੀ ਲਾਈਨਿੰਗ ਹੈ ਨਾਲ।
ਲਓ ਜੀ, ਇਹ ਬਣੀ ਹੋਈ ਹੈਗੀ ਸ਼ਰਟ। ਸ਼ਰਟ ਤੁਸੀਂ ਦੇਖ ਸਕਦੇ ਹੋਗੇ, ਇਹ ਸ਼ਰਟ ਬਣੀ ਹੋਈ ਹੈ। ਇੱਦਾਂ ਇਹਦਾ ਕਲਰ ਸਹੀ ਆ ਰਿਹਾ ਹੈਗਾ, ਇੱਦਾਂ ਰੱਖਦੇ ਆ ਫਿਰ ਥੋੜ੍ਹਾ ਜਿਹਾ ਡਲ ਹੋ ਜਾਂਦਾ ਹੈਗਾ। ਇਹ ਸ਼ਰਟ ਬਣੀ ਹੋਈ ਹੈ ਤੇ ਨਾਲ ਹੈਗੀ ਹੈਗੀ ਬਾਟਮ ਪਲੇਨ ਤੇ ਨਾਲ ਹੈਗੀ ਹੈਗੀ ਪਲੱਸ ਤੁਹਾਨੂੰ ਲਾਈਨਿੰਗ ਹੈਗੀ ਨਾਲ ਹੀ ਸੂਟ ਦੇ। ਲਾਈਨਿੰਗ ਹੈ ਜਿਹੜੀ ਫ੍ਰੀ ਹੈਗੀ, ਲਾਈਨਿੰਗ ਦੇ ਚਾਰਜੇਸ ਕੁਛ ਵੀ ਨਹੀਂ ਹੈਗੇ। ਤੇ ਆ ਆ ਜਾਊਗਾ ਜੀ ਸਲਵਾਰ ਦਾ ਸਟੱਫ ਆ ਜਾਊਗਾ ਨਾਲ। ਕਲਰ ਇਹਦੇ ਵਿੱਚ ਵੀ ਜਿਹੜੇ ਦੋ ਬਣ ਕੇ ਆਏ ਨੇਗੇ। ਕਲੈਕਸ਼ਨ ਹੈ ਜਿਹੜੀ ਉਹ ਵੀ ਟੀਸਟਾ ਦੀ ਰਹੇਗੀ, ਬ੍ਰਾਂਡ ਟੀਸਟਾ ਰਹੇਗਾ। ਤੇ ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਜਾਰਜਟ ਦਾ ਹੀ ਦੁਪੱਟਾ ਲਗਾਇਆ ਹੋਇਆ ਨਾਲ, ਪੂਰਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਹੈਗਾ ਢਾਈ ਮੀਟਰ ਦਾ। ਦੇਖੋ, ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਤਿੰਨ ਹਜ਼ਾਰ ਇਹਦਾ ਤੇ ਪਲੱਸ ਸ਼ਿਪਿੰਗ ਹੈਗੀ। ਆਪਣੀ ਫਟਾਫਟ ਬੁਕਿੰਗ ਕਰ ਦਿਓ। ਇਹ ਦੋ ਹੀ ਸੂਟ ਨੇਗੇ ਮੇਰੇ ਕੋਲੇ, ਹੋਰ ਸੂਟ ਹੈ ਨਹੀਂ। ਸੂਟ ਕਾਫੀ ਜ਼ਿਆਦਾ ਸੋਹਣੇ ਨੇਗੇ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮਾਊਸ ਕਲਰ ਹੈਗਾ ਦੂਜਾ। ਦੇਖੋ, ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਲਾਈਨਿੰਗ ਹੈ ਤੇ ਨਾਲ ਦੁਪੱਟਾ ਹੈਗਾ, ਬਾਟਮ ਹੈ ਪਲੇਨ ਤੇ ਜਾਰਜਟ ਦੇ ਉੱਪਰ ਆਰੀ ਵਰਕ ਹੋਇਆ ਹੋਇਆ ਹੈਗਾ। ਸਟੱਫ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਲਾਈਟ weight stuff ਹੈਗਾ। ਲਾਈਨਿੰਗ ਹੈ ਜਿਹੜੀ ਉਹ ਤੁਹਾਨੂੰ ਫ੍ਰੀ ਹੈ, ਲਾਈਨਿੰਗ ਦੇ ਕੋਈ ਚਾਰਜੇਸ ਨਹੀਂ ਹੈਗੇ। ਤੇ ਨਾਲ ਦੁਪੱਟਾ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਹੀ ਪ੍ਰਿੰਟ ਤੇ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਰਹੇਗਾ ਤਿੰਨ ਹਜ਼ਾਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ, ਨੀਚੋਂ ਵੀ ਸ਼ਰਟ ਦੇ ਵਿੱਚ ਵਰਕ ਹੋਇਆ ਹੈ। ਤੇ ਦੋ ਹੀ ਕਲਰ ਇਹਦੇ ਵਿੱਚ ਬਣ ਕੇ ਆਏ ਨੇਗੇ ਤੇ ਤਿੰਨ ਕਲਰ ਨਹੀਂ ਹੈਗੇ। ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਅੱਜ ਵਾਲੇ ਤੇ ਆਪਣਾ ਫਾਸਟਲੀ ਆਰਡਰ ਕਰਕੇ ਜਿਹੜੀ ਬੁਕਿੰਗ ਕਰ ਦਿਓ, ਫਿਰ ਸੂਟ ਨਹੀਂ ਮਿਲਣੇ ਹੈਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।